ਐਸ ਰਿਡੀਓ ਪੀ 우ਮਾਨ ਲਖਾ ਸਿੰਘ ਕਰੇ ਆ ਜਿਹੜਾ ਬਾ ਰਾਜਾ ਸਾਸੀ ਹਲਕੇ ਦਾ ਬਾਰਡਰ ਸਾਈਡ ਤੇ ਪਿੰਡ ਹੈ ਔਰ ਜਿਹੜੀ ਸੱਕੇ ਆਉਂਦੀ ਹੈ ਜ ਨਾਲੇ ਤੋਂ ਉਹ ਇਸ ਏਰੀਆ ਨੂੰ ਅੱਗੇ ਕੇ ਮਾਰ ਕਰਦੀ ਆ ਆ ਸਾਰੀ ਸੰਗਤ ਇੱਕੋ ਜਿਹੀ ਖੜੀ ਆ ਔਰ ਇਹਦੇ ਕੁਛ ਏਰੀਆ ਬਚਿਆ ਪਰ ਜਿਵੇਂ ਬਰਿਆ ਆ ਉਹ ਬਿਲਕੁਲ ਡੁੱਬਾਇ ਉਹਦੇ ਕਈ ਡੇਰੇ ਜਿਹੜੇ ਨੇ 8-8 10-10 ਫੁੱਟ ਪਾਣੀ ਹੈ ਕੋਈ ਜਾਵ ਨਹੀਂ ਸਕਦਾ ਤੇ ਉੱਥੇ 4-5 ਜੀ ਜਿਹੜੇ ਬੜੇ ਬੁਰੀ ਤਰ੍ਹਾਂ ਫਸੇ ਆ ਕੋਈ ਵੀ ਹੈਲਪ ਜਿਹੜੀ ਉਹਨਾਂ ਤੱਕ ਨਹੀਂ ਪਹੁੰਚੀ ਜਾ ਸਕ ਪਹਚਾਈ ਜਾ ਸਕ ਹੁਣ ਇਹ ਵਹਿਣ ਆ ਕੁਦਰਤੀ ਵਹਿਣ ਆ ਪਰ ਸੱਕੀ ਛੋਟੀ ਹੋਣ ਕਰਕੇ ਕੁਝ ਲੋਕਾਂ ਉਹਨੂੰ ਆਪਣੇ ਕਬਜ਼ੇ 'ਚ ਲੈਣ ਕਰਕੇ ਜਿਹੜਾ ਪਾਣੀ ਆ ਹੁਣ ਲੋਕਾਂ ਦੇ ਘਰਾਂ 'ਚ ਵੀ ਵੜਿਆ ਤੇ ਫਸਲਾਂ 'ਤੇ ਵੀ ਨੁਕਸਾਨ ਹੋ ਰਹੀਆਂ ਨੇ ਇਹਦੇ ਨਾਲ ਜਿਹੜੇ ਪਿੰਡ ਇਫੈਕਟ ਕਰਦੇ ਨੇ ਉਹ ਮੋਹ ਜਿਹੜੇ ਹੈਗੇ ਨੇ ਇਹ ਬਰੀਆਂ ਬਰਿਆਖ ਖੁੱਸੂਪੁਰ ਕੱਕੜਾ ਤੱਲੇ ਅਸਾਨ ਅਸਾਨੀਪੁਰਾ ਅਵਾਨ ਭਗੂਪੁਰਾ ਜੂਚਕਵਾਲ ਮੁੱਧ ਖੁਖਰ ਸਾਣੇ ਪੰਡਿਆਲਾ ਹਾਦਮਪੁਰਾ ਮੁਜ਼ਫਰਪੁਰਾ ਲੋਧੀ ਗੁਜਰ ਦਸ਼ਮੇਸ਼ ਨਗਰ ਕੱਕੜਮੰਜ ਰਾਣੀਆਂ ਪਚਾਦੇ ਮਿਆਦੀਆਂ ਪਿਛਲੇ ਬੰਨੇ ਨੇਪਾਲ ਕੋਟ ਸਿੱਧੂ ਸ਼ਾਹਪੁਰ ਅਵਾਨ ਲੱਖਾ ਸਿੰਘ ਜਿੱਥੇ ਅਸੀਂ ਗਨੇ ਆ ਕਾਫੀ ਪਿੰਡ ਹੋਰ ਵੀ ਆ ਜਿਹੜੇ ਇਸ ਸੱਕੀ ਦੀ ਮਾਰ ਏਟ ਅਜਨਾਲੇ ਹਲਕੇ ਤੋਂ ਬਾਅਦ ਚਾਉਂਦੇ ਨੇ ਕਿਉਂਕਿ ਅਜਨਾਲੇ ਤੱਕ ਤੇ ਟੀਮਾਂ ਸਾਰੀਆਂ ਆ ਰਹੀਆਂ ਨਹੀਂ ਇਹਨਾਂ ਦੇ ਵੀ ਬਹੁਤ ਏਰੀਏ ਜਿਹੜੇ ਸੱਕੀ ਦੇ ਏਰੀਏ ਉਹ ਡੁੱਬੇ ਨੇ ਉੱਥੇ ਵੀ ਕਈ ਰਾਤ ਦੀ ਜ਼ਰੂਰਤ ਹੈ ਔਰ ਮੈਂ ਦੱਸਣਾ ਚਾਹੁੰਦਾ ਕਿ ਦੋ ਪੁਲ ਨੇ ਚੂਚਕਵਾਲ ਤੇ ਮੁਜ਼ੱਫਰਪੁਰ ਪੁਲ ਵੱਡੇ ਬਣ ਗਏ ਪਰ ਪੁਰਾਣੇ ਪੁਲ ਸਰਕਾਰੀ ਵਿਭਾਗ ਮੈਂ ਨਹੀਂ ਡਿਸਮੈਂਟਲ ਨਹੀਂ ਕੀਤੇ ਜਿਹਦੇ ਕਰਕੇ ਜਿਹੜੀ ਡੱਕਿਆ ਉਹ ਲੱਗ ਕੇ ਪਿਛਾ ਨੂੰ ਲੋਕ ਡੱਬੇ ਨੇ ਸੋ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ ਕਿ ਤਰੰਤੇ ਦੇ ਨਾਲ ਧਿਆਨ ਦਿਓ ਔਰ ਜਿੱਥੇ ਬੂਟੀ ਫਸੀ ਆ ਕਿਉਂਕਿ ਅੱਜ ਕੀ ਖਲਾਈ ਨਹੀਂ ਕੀਤੀ ਕਿਸੇ ਨੇ ਵੀ ਇਹ ਇਹ ਅਸਲੀਅਤ ਐ ਇੱਥੋਂ ਦੀ ਕਿਉਂਕਿ ਜੇ ਖਲਾਈ ਹੋਈ ਹੋਵੇ ਲੋਕਾਂ ਨੂੰ ਪਤਾ ਹੀ ਹੁੰਦਾ ਜੇ ਮਸ਼ੀਨਾਂ ਲੱਗੀਆਂ ਹੋਣ ਕੋਈ ਖਲਾਈ ਨਹੀਂ ਹੋਈ ਕੋਈ ਬੂਟੀ ਨਹੀਂ ਕੱਢੀ ਗਈ ਜਿਹਦੇ ਕਰਕੇ ਇੱਥੇ ਫਲੱਡ ਦੇ ਹਾਲਾਤ ਬਣੇ ਨੇ ਅੱਡਾਉਣ ਦਾ ਮਕਸਦ ਇਹ ਹੈ ਕਿ ਸਰਕਾਰ ਧਿਆਨ ਦੇਵੇ ਅਸੀਂ ਜਿੰਨੇ ਕ ਰਾਤ ਕਾਰਜ ਕਰ ਸਕਦੇ ਅਸੀਂ ਤੇ ਕਰਾਂਗੇ ਲੋਕ ਤੇ ਇੱਕ ਦੂਜੇ ਨਾਲ ਮਦਦ ਕਰ ਹੀ ਰਹੇ ਨੇ ਪਰ ਜਿਹੜੀਆਂ ਮੁਸ਼ਕਿਲਾਂਤ ਨੇ ਉਹਦੀ ਧਰਾਤਲ ਸਥਿਤੀ ਨੂੰ ਸਮਝੋ ਇਹ ਦੂਰ ਹੋਣ ਤਾਂ ਕਿ ਗਾਹ ਮੁਸ਼ਕਲਾਂ ਪੈਂਦੀ ਗੱਲ ਜਿਹੜੀ ਸੱਕੀ ਆ ਉਹ 50 ਫੁੱਟ ਆ ਉਹਦੇ ਕਬਜ਼ੇ ਛਡਾ ਕੇ ਉਹਨੂੰ 200 ਫੁੱਟ ਸੱਕੀ ਜਿਹੜੀ ਆ ਜੇ ਪਿੱਛੇ ਤੁਰੀ ਜਾਵੇ ਤੇ ਮੇਰੇ ਘਰ ਪਾਣੀ ਤੇ ਚੜੇ ਹੀ ਨਾ ਪਾਣੀ ਸਿੱਧਾ ਸਿੱਧਾ ਲੰਘ ਸਕਦਾ ਕਿਉਂਕਿ ਸੱਕੀ ਘੁੰਮ ਕੇ ਫਿਰ ਦਰਿਆ 'ਚ ਪੈ ਜਾਂਦੀ ਹੈ ਪਰ ਇਹ ਸਾਡੀਆਂ ਵੀ ਕਈ ਮਤਲਬ ਗਲਤੀਆਂ ਨੇ ਅਸੀਂ ਉਹਨਾਂ ਨੂੰ ਆਪਣੇ ਕਬਜੇ 'ਚ ਲੈਣ ਕਰਕੇ ਸਾਰਾ ਕੁਝ ਹੋਇਆ ਸੋ ਇਸ ਇਲਾਕੇ ਨੂੰ ਵੀ ਅਸੀਂ ਖਿਆ ਧਿਆਨ ਦੇਵਾਂਗੇ ਔਰ ਜਿੱਥੇ ਜਿੱਥੇ ਮੁਸ਼ਕਲਾਂ ਨੇ ਜਾਂ ਬੰਦੇ ਫਸੇ ਨੇ ਉਹਨੂੰ ਕੱਢਣ ਦੀ ਕੋਸ਼ਿਸ਼ ਕਰਦੇ ਆ ਅਸੀਂ ਵੀ ਔਰ ਪ੍ਰਸ਼ਾਸਨ ਵੀ ਕਰੇ ਔਰ ਜਿਹੜੀ ਕਿਸੇ ਦੀ ਮਦਦ ਦੀ ਲੋੜ ਹੈ ਅਸੀਂ ਖੜੇ ਆ ਸਾਨੂੰ ਦੱਸਿਓ ਅਸੀਂ ਮਦਦ ਉਹਦੀ ਕਰਾਂਗੇ